ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਆਦਾਬ। ਮੈਂ ਰਾਜੇਸ਼ ਕੁਮਾਰ, ਉਮੀਦ ਕਰਦਾ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ। ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤਾਂ ਸਭ ਤੋਂ ਪਹਿਲਾਂ ਦੋਸਤੋ ਬੇਨਤੀ ਹੈ ਕਿ ਸਾਡੇ ਸੋਸ਼ਲ ਮੀਡੀਆ ਦੇ ਪਲੇਟਫਾਰਮ ਹੈਗੇ ਆ ਜੀ P B C Punjab Facebook, Instagram, P B C Punjabi YouTube ਅਤੇ ਤੁਹਾਡਾ ਅਖਬਾਰ YouTube, Facebook, Instagram page। ਸਾਡੇ ਇਹ ਦੋ ਸੋਸ਼ਲ ਮੀਡੀਆ ਪਲੇਟਫਾਰਮ ਹੈ, ਇਹਨਾਂ ਨੂੰ ਜਰੂਰ ਲਾਈਕ, ਸਬਸਕ੍ਰਾਈਬ, ਸ਼ੇਅਰ ਅਤੇ ਅ, ਜਰੂਰ ਕਰੋ ਤੇ ਬੈਲ ਆਈਕਨ ਹੈ ਜਿਹੜਾ ਜਰੂਰ ਦੱਬੋ ਤਾਂ ਕਿ ਤੁਹਾਨੂੰ ਹਰ ਇੱਕ ਜੋ ਸਾਡੀ ਖਬਰ ਹੈਗੀ ਹੈ ਤੁਹਾਨੂੰ ਜਰੂਰ ਅ, ਤੁਹਾਡੇ ਤੱਕ ਪਹੁੰਚ ਸਕੇ। ਤਾਂ ਦੋਸਤੋ, ਅੱਜ ਹੁਣ ਜਿਹੜਾ ਮੈਂ ਅ, ਇੱਕ ਮੁੱਦਾ ਤੁਹਾਡੇ ਸਾਹਮਣੇ ਲੈ ਕੇ ਆਇਆ, ਡਿਜਿਟਲ ਪੇਮੈਂਟ, ਜਿਸ ਨੂੰ ਕਿ ਪੰਜਾਬ ਭਾਰਤ ਸਰਕਾਰ ਦੇ ਵੱਲੋਂ ਲਗਾਤਾਰ ਅ, ਪ੍ਰਚਾਰਿਆ ਜਾ ਰਿਹਾ ਹੈ, ਕੈਸ਼ਲੈਸ ਇੰਡੀਆ ਅ, ਦੀ ਗੱਲ ਕੀਤੀ ਜਾ ਰਹੀ ਹੈ, ਤਾਂ ਜਿਸ ਨੂੰ ਲੈ ਕੇ ਵੱਡੀ ਗਿਣਤੀ 'ਚ ਲੋਕਾਂ ਦੇ ਵੱਲੋਂ ਅ, ਜੋ Paytm, Google Pay ਆਦਿ ਦਾ ਪ੍ਰਯੋਗ ਹੈ ਜਿਹੜਾ ਉਹ ਪਿੰਡ ਪੱਧਰ ਤੱਕ ਵੀ ਹੋਣ ਲੱਗ ਗਿਆ ਹੈਗਾ। ਤਾਂ ਅ, ਕਰਨਾਟਕਾ ਦੇ ਵਿੱਚ ਇੱਕ ਅ, ਕਿੱਸਾ ਸਾਹਮਣੇ ਆਇਆ, ਇੱਕ ਸਬਜ਼ੀ ਵੇਚਣ ਵਾਲਾ ਵਿਅਕਤੀ ਹੈ, ਉਸ ਨੂੰ ਉਨੱਤੀ ਲੱਖ ਰੁਪਏ gst ਭਰਨ ਦਾ ਨੋਟਿਸ ਹੈ ਜਿਹੜਾ ਮਿਲ ਚੁੱਕਿਆ ਹੈ। ਇਸ ਸੰਬੰਧੀ ਅ, ਜੋ ਅ, ਜਾਣਕਾਰੀ ਮਿਲੀ ਹੈਗੀ ਹੈ ਕਿ ਕਰਨਾਟਕਾ ਦੇ ਇੱਕ ਸਬਜ਼ੀ ਵੇਚਣ ਵਾਲਾ ਅ, ਵਿਅਕਤੀ ਹੈਗਾ, ਉਹ ਅ, ਹਰ ਜੋ ਸਬਜ਼ੀ ਵੇਚਣ ਵਾਲੇ ਆ, ਚਾਹੇ ਉਹ ਰੇਹੜੀ ਵਾਲੇ ਆ, ਚਾਹੇ ਫੜੀ ਵਾਲੇ ਆ, ਅੱਜ ਕੱਲ੍ਹ ਸਾਰਿਆਂ ਦੇ ਵੱਲੋਂ ਹੀ ਅ, ਆਪਦਾ Google Pay, phone ਪੇ, Paytm ਵਗੈਰਾ ਜਿਹੜਾ ਉਸੇ ਥਰੂ ਜ਼ਿਆਦਾਤਰ ਪੇਮੈਂਟ ਲਈ ਜਾ ਰਹੀ ਹੈ। ਅ, ਤਾਂ ਉਸ ਨੂੰ ਅ, ਉਸੇ ਕਾਰਨ ਹੀ ਉਸ ਦੇ ਵੱਲੋਂ ਵੀ ਆਪਦੀ ਦੁਕਾਨ ਦੇ ਉੱਪਰ ਹੈ ਜਿਹੜਾ ਅ, ਇੱਕ ਸਕੈਨਰ ਲਗਾਇਆ ਗਿਆ ਸੀ। ਅ, ਦੱਸਣ ਦੇ ਵਿੱਚ ਜੋ ਸੁਣਨ ਦੇ ਵਿੱਚ ਗੱਲ ਆਈ ਹੈ ਕਿ ਉਸ ਸਬਜ਼ੀ ਫਰੂਟ ਵੇਚਣ ਵਾਲੇ ਵਿਅਕਤੀ ਨੇ ਪਿਛਲੇ ਤਿੰਨ ਸਾਲਾਂ ਦੇ ਵਿੱਚ ਇੱਕ ਕਰੋੜ ਸੱਠ ਲੱਖ ਰੁਪਏ ਤੋਂ ਵੱਧ ਦੀ ਅਮਾਉਂਟ ਹੈ ਜਿਹੜੀ ਉਸਦੇ ਅ, ਜੋ ਗੂਗਲ ਪੇ, Paytm ਅ, ਜੋ ਵੀ ਉਹਦਾ ਅ, ਹੋਊਗਾ, ਉਹਦੇ ਵਿੱਚ ਇੱਕ ਕਰੋੜ ਸੱਠ ਲੱਖ ਰੁਪਏ ਤੋਂ ਵੱਧ ਰੁਪਏ ਆਇਆ, ਜਿਸ ਕਾਰਨ gst department ਕਰਨਾਟਕਾ ਦੇ ਵੱਲੋਂ ਉਸ ਨੂੰ ਨੋਟਿਸ ਭੇਜਿਆ ਗਿਆ ਕਿ ਉਸ ਦਾ ਉਨੱਤੀ ਲੱਖ ਰੁਪਏ gst ਹੈ ਜਿਹੜਾ ਬਣਦਾ ਹੈਗਾ ਉਸ ਨੂੰ ਅ, ਭਰਿਆ ਜਾਵੇ, ਜਿਸ ਕਾਰਨ ਜੋ ਉਹ ਉਕਤ ਸਬਜ਼ੀ ਫਲ ਵੇਚਣ ਵਾਲਾ ਦੁਕਾਨਦਾਰ ਹੈ ਕਾਫੀ ਪਰੇਸ਼ਾਨ ਨਜ਼ਰ ਆ ਰਿਹਾ ਹੈ। ਅ, ਸਬਜ਼ੀ ਵੇਚਣ ਵਾਲੇ ਕਿਸਾਨ ਦਾ ਕਹਿਣਾ ਹੈਗਾ ਕਿ ਉਹ ਇੱਕ ਮਜ਼ਦੂਰ ਬੰਦਾ ਹੈ, ਅ, ਮੈਂ ਸੌਰੀ ਕਿਸਾਨ ਕਹਿ ਗਿਆ, ਕਿਸਾਨ ਨਹੀਂ ਹੈ, ਉਹ ਇੱਕ ਦੁਕਾਨਦਾਰ ਹੈ, ਅ, ਕਿਸਾਨ ਨਹੀਂ ਹੈਗਾ ਉਹ। ਅ, ਦੁਕਾਨਦਾਰ ਹੈ ਜਿਹੜਾ ਉਸਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਉਸ ਦੇ ਵੱਲੋਂ ਅ, ਜੋ ਡਿਜੀਟਲ ਇੰਡੀਆ ਤੇ ਕੈਸ਼ਲੈਸ ਇੰਡੀਆ ਦੇ ਅੰਤਰਗਤ ਹੀ ਉਹਨੇ ਅ, ਜੋ ਆਪਣਾ ਸਕੈਨਰ ਹੈ ਜਿਹੜਾ ਆਪਦੀ ਦੁਕਾਨ ਤੇ ਲਗਾਇਆ ਸੀ ਤੇ ਲੋਕ ਆਉਂਦੇ ਸੀ ਸੌ, ਦੋ ਸੌ, ਪੰਜ ਸੌ, ਹਜ਼ਾਰ ਜਿੰਨੇ ਦੀ ਸਬਜ਼ੀ ਲੈਂਦੇ ਸੀ ਉਸ ਨੂੰ ਸਕੈਨ ਕਰਕੇ ਪੈਸੇ ਪਾ ਦਿੰਦੇ ਸੀਗੇ। ਉਹਨੇ ਕਿਹਾ ਕਿ ਪਿਛਲੇ ਤਿੰਨ ਸਾਲਾਂ ਦੇ ਵਿੱਚ ਕਰੀਬ ਇੱਕ ਕਰੋੜ ਸੱਠ ਲੱਖ ਰੁਪਏ ਉਸਦੇ ਅਕਾਊਂਟ ਦੇ ਵਿੱਚ ਆਏ, ਜਿਸ ਤੋਂ ਬਾਅਦ gst department ਨੇ ਉਸ ਨੂੰ ਉਨੱਤੀ ਲੱਖ ਰੁਪਏ ਟੈਕਸ ਭਰਨ ਦਾ ਨੋਟਿਸ ਭੇਜ ਦਿੱਤਾ, ਜਿਸ ਕਾਰਨ ਉਹ ਕਾਫੀ ਪਰੇਸ਼ਾਨ ਹੈ ਤੇ ਉਸਨੇ ਅ, ਆਪਦੀ ਪਰੇਸ਼ਾਨੀ ਹੈ ਜਿਹੜੀ ਮੀਡੀਆ ਨਾਲ ਵੀ ਸਾਂਝੀ ਕੀਤੀ ਹੈ। ਨਾਲ ਉਹਨੇ ਇਹ ਵੀ ਕਿਹਾ ਹੈਗਾ ਕਿ ਉਹ ਆਪਦੀ ਅ, ਇਸ ਸੰਬੰਧੀ ਆਪਦੇ ਵਕੀਲ, ਆਪਦੇ ਸੀਏ ਜਿਹੜੇ ਉਹਨਾਂ ਨਾਲ ਵੀ ਰਾਏ ਕਰ ਰਿਹਾ ਹੈ।